ਚਿੱਠੀ ਉਹਨਾਂ ਜਿਹੜੀ ਦੁਬਾਰੇ ਡੁਪਲੀਕੇਟ ਕਰਾਈ ਹੈ ਨਾ, ਉਹ ਉਹਨਾਂ ਦੇ ਕੋਲ ਵਾ।
ਹਾਂਜੀ।
ਅਤੇ ਜਿਹੜੀ ਸਾਡੀ ਰਜਿਸਟਰੀ ਪਹਿਲੀ ਹੈ ਨਾ, ਜਿਹੜੀ 2015 ਦੀ ਹੋਈ ਆ, ਉਹ ਸਾਡੇ ਕੋਲ ਆ। ਅਤੇ ਸਟੇਅ ਸਾਨੂੰ ਮਿਲਿਆ, ਸਾਡਾ ਸਟੇਅ ਉਹਨਾਂ ਨੂੰ ਮਿਲਿਆ।
ਹਾਂਜੀ।
ਉਹਨਾਂ ਕੋਲ ਆਪਦਾ ਸਟੇਅ ਨਹੀਂ ਹੈਗਾ, ਸਾਡੇ ਵਾਲਾ ਸਟੇਅ ਉਹਨਾਂ ਕੋਲ ਵੀ ਹੈਗਾ ਅਤੇ ਸਾਡਾ ਸਟੇਅ ਮੇਰੇ ਨਾਂ 'ਤੇ ਸਟੇਅ ਆ, ਤਰਸੇਮ ਕੌਰ ਦੇ ਨਾਂ 'ਤੇ ਸਟੇਅ ਮਿਲਿਆ ਜਿਹੜਾ ਸਾਨੂੰ 10ਵੇਂ ਮਹੀਨੇ 'ਚ।
ਹਾਂਜੀ।
ਇਹਨਾਂ ਨੇ ਮੰਡ ਨਾ ਸਾਡੇ ਪੱਠੇ ਬੀਜੇ ਸੀ ਅਤੇ ਇਹ ਉੱਥੇ ਰੋਜ਼ ਪੱਠੇ ਵੱਢਣ ਜਾਂਦੇ ਸੀ ਅਤੇ ਅਸੀਂ ਇਹਨਾਂ ਨੂੰ ਡੱਕਣ ਗਏ ਅਤੇ ਇਹ ਗਾੜੀਓਂ ਸਾਨੂੰ ਦਾਤਰ ਲੈ ਕੇ ਪੈ ਗਿਆ। ਮੇਰੀ ਮੰਮੀ ਦੇ ਸਿਰ 'ਚ ਮਾਰਿਆ ਦਾਤਰ ਅਤੇ ਮੈਂ ਮੁੜ ਕੇ ਮੰਮੀ ਨੂੰ ਛਡਾਉਣ ਗਿਆ, ਮੈਂ ਆਪਦੀ ਮਾਤਾ ਨੂੰ ਛਡਾਉਣ ਗਿਆ ਅਤੇ ਮੇਰੇ ਵੀ ਉਹ ਲੱਗੇ ਮਾਰਨ ਅਤੇ ਮੇਰੀ ਬਾਂਹ 'ਤੇ ਵੱਜ ਗਿਆ ਅਤੇ ਇੱਕ ਆਹ ਮਾੜਾ ਜਿਹਾ ਬੁੱਲ੍ਹ 'ਤੇ ਵੱਜਾ ਵਾ।
ਹੁਣ ਉਹ ਆਂਦੇ ਕਿ ਸਾਨੂੰ ਹਿੱਸਾ ਦਿਓ, ਹਿੱਸਾ ਕਿਸ ਤਰ੍ਹਾਂ ਦੇ ਨਾਂ ਤੇ ਪੈਲੀ ਇਹਨਾਂ ਦੇ ਆ, ਇੰਤਕਾਲ ਚੜੀ ਆ, ਰਜਿਸਟਰੀ ਇਹਨਾਂ ਨਾਮ ਆ।
ਇੰਤਕਾਲ।
ਤੇ ਬਾਕੀ ਜੋ ਵੀ ਮੰਡ ਦੇ ਵਿੱਚ ਪਹਿਲੋਂ ਤੇ ਇਹਨਾਂ ਤੇ ਹੀ ਪੈਲੀ ਵਾਹਤੀ, ਕਣਕ ਵਾਹਤੀ, ਫੇਰ ਉਹਨਾਂ ਨੇ ਰਾਉਂਡ ਅਪ ਕਰਕੇ ਸਪਰੇਅ ਕਰਤੀ। ਹੁਣ ਇਹ ਸੋਮਵਾਰ ਫੇਰ ਗਲ ਪੈ ਗਏ।
ਸਾਡਾ ਭਾਜੀ ਕੇਸ ਚੱਲਦਾ ਵਾ ਕੋਰਟ ਦੇ ਵਿੱਚ ਜੀ।
ਠੀਕ ਹੈ।
ਹਾਂਜੀ, ਤੇ ਐਸਐਸਪੀ ਦੇ ਨਾਲ ਵੀ ਰਿਪੋਰਟ ਦਿੱਤੀ ਸੀ ਸਾਹਿਬ ਨੂੰ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਐਸਐਸਪੀ ਨੂੰ ਗੋਇੰਦਵਾਲ ਐਸਐਚ ਨੂੰ ਮਿਲੇ ਸੀ, ਉਹ ਅਸੀਂ ਐਤਵਾਰ ਗਏ ਸੀ, ਮੈਂ ਤੇ ਚਾਚਾ ਚਰਨਜੀਤ। ਉੱਥੇ ਆਖਿਆ ਵੀ ਸਾਡਾ ਜੋ ਵੀ ਸਾਡਾ ਦਰਖਾਸਤ ਦੇ ਵਿੱਚ ਬਿਆਨ ਸਾਡਾ ਉਹੋ ਹੀ ਰਹੂਗਾ।
ਹਾਂਜੀ ਮਾਤਾ ਜੀ, ਕੀ ਨਾਮ ਹੈ?
ਤਰਸੇਮ ਕੌਰ।
ਕਿਹੜਾ ਪਿੰਡ ਜੀ?
ਭੈਣ।
ਮਾਤਾ ਜੀ, ਲੜਾਈ ਝਗੜੇ ਦਾ ਮਾਮਲਾ ਕੀ ਹੈ ਸਾਰਾ ਇਹ?
ਇਹ ਲੜਾਈ ਝਗੜੇ ਦਾ ਸਾਡਾ ਮਾਮਲਾ ਇੱਦਾਂ, ਪੈਲੀ ਦਾ ਝਗੜਾ ਸਾਡਾ। ਇੱਕ ਇਹਨਾਂ ਦਾ ਚਾਚਾ ਤਾਇਆ ਸੀ, ਉਹ ਛੜਾ ਸੀ, ਉਹ ਤਿੰਨਾਂ ਭਰਾਵਾਂ ਦੇ ਨਾਂ ਤਿੰਨੀ ਥਾਈਂ ਇੱਕੋ ਜਿਹੀ ਕਰ ਗਿਆ ਸੀ, ਇੱਕੋ ਜਿਹੀ ਪੈਲੀ ਕਰ ਗਿਆ ਸੀ ਅਤੇ ਉਹ 2015 'ਚ ਹੋਈ ਸੀ।
ਹਾਂਜੀ। ਠੀਕ ਹੈ ਜੀ।
ਅਤੇ ਹੁਣ ਇਹਨਾਂ ਨੇ 2023 ਦੇ ਵਿੱਚ ਮਰਨ ਤੋਂ ਇੱਕ ਮਹੀਨਾ ਪਹਿਲਾਂ ਉਹਨੂੰ ਸੁਰਤ ਬੁੱਧ ਕੋਈ ਨਹੀਂ ਸੀ ਹੈਗੀ, ਉਹਨੂੰ ਚੁੱਕ ਕੇ ਲੈ ਗਏ ਹਸਪੀਟਲ, ਕਚਹਿਰੀ ਲੈ ਗਏ।
ਹਾਂਜੀ।
ਉੱਥੇ ਜਾ ਕੇ ਉਹਦਾ ਧੱਕੇ ਨਾਲ ਅੰਗੂਠਾ ਲਵਾ ਲਿਆ। ਉਹਨੂੰ ਕੋਈ ਪਤਾ ਨਹੀਂ ਸੀਗਾ, ਨਾ ਉਹ ਬੋਲਦਾ ਸੀ, ਨਾ ਉਹ ਖਾਂਦਾ ਪੀਂਦਾ ਸੀ ਕੁਛ। ਉਹਦਾ ਧੱਕੇ ਨਾਲ ਇਹਨੇ ਆਪਦੇ ਨਾਂ 'ਤੇ ਰਜਿਸਟਰੀ ਕਰਾ ਲਈ। ਹੁਣ ਉਹਨੂੰ ਸਾਨੂੰ ਪੈਲੀ ਦਾ ਸਟੇਅ ਮਿਲਿਆ ਹੈ, ਰਜਿਸਟਰੀ ਸਾਡੇ ਕੋਲ ਆ। ਸਾਨੂੰ 10ਵੇਂ ਮਹੀਨੇ ਸਟੇਅ ਵੀ ਮਿਲਿਆ। ਉਹ ਤੋਂ ਬਾਅਦ ਵੀ ਬਾਅਦ ਇਹਨਾਂ ਕਣਕ ਬੀਜੀ ਆ। ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਕਣਕ ਬੀਜੋ, ਤੁਸੀਂ ਨਾ ਬੀਜੋ, ਪੱਠੇ ਤੁਸੀਂ ਨਾ ਬੀਜੋ, ਸਾਨੂੰ ਸਟੇਅ ਲੱਗਾ, ਪੈਲੀ 'ਤੇ ਚੁਤਾਲੀ ਲੱਗੀ ਆ। ਫਿਰ ਧੱਕੇ ਨਾਲ ਜਾਂਦੇ ਰਹੇ ਆ। ਫਿਰ ਇਹ ਡੱਕਣ ਗਏ ਆ, ਸਾਨੂੰ ਉਹਨਾਂ ਨੇ ਕਹਿ ਤਾ ਵੀ ਤੁਸੀਂ ਕਣਕ ਪੱਠੇ ਸਭ ਕੁਛ ਵਾਹ ਦਿਓ। ਅਸੀਂ ਵਾਹ ਤੇ ਆ। ਤਹਿਸੀਲਦਾਰ ਨੇ ਵੀ ਕਿਹਾ ਸੀ ਅਤੇ ਕਰਨ ਥਾਣੇਦਾਰ ਨੇ ਵੀ ਕਿਹਾ ਸੀ। ਅਸੀਂ ਸਾਰਾ ਕੁਛ ਵਾਹ ਦਿੱਤਾ। ਇਹ ਵਾਹ ਜਿਹੜਾ ਹੁੰਦਾ ਵੀ ਥੋੜ੍ਹਾ ਬਹੁਤਾ ਰਹਿ ਗਿਆ ਸੀ, ਉਹ ਵੱਢਣ ਜਾਂਦੇ ਸੀ। ਇਹ ਕੱਲ੍ਹ ਡੱਕਣ ਗਏ ਆ, ਇਹਨਾਂ ਨੂੰ ਫਿਰ ਕੁੱਟਮਾਰ ਕੀਤੀ ਆ। ਇਹਨਾਂ ਨੇ ਵਿਚਾਰੀ ਦਾ ਸਿਰ ਪਾੜਿਆ, ਦੋ ਵਾਰ ਅੱਗੇ ਕੁੱਟਿਆ ਇਹਨੂੰ ਉਹਦੇ ਘਰ ਵਾਲੀ ਨੇ।
ਮਾਤਾ ਜੀ, ਤੁਸੀਂ ਕਹਿੰਦੇ ਰਜਿਸਟਰੀ ਤੁਹਾਡੇ ਕੋਲ ਆ, ਪਰ ਦੂਸਰੀ ਧਿਰ ਕਹਿੰਦੀ ਕਿ ਉਹ ਕਹਿੰਦੇ ਸਾਡੇ ਕੋਲ ਆ ਰਜਿਸਟਰੀ।
ਚਿੱਠੀ ਉਹਨਾਂ ਜਿਹੜੀ ਦੁਬਾਰੇ ਡੁਪਲੀਕੇਟ ਕਰਾਈ ਹੈ ਨਾ, ਉਹ ਉਹਨਾਂ ਦੇ ਕੋਲ ਵਾ।
ਹਾਂਜੀ।
ਅਤੇ ਜਿਹੜੀ ਸਾਡੀ ਰਜਿਸਟਰੀ ਪਹਿਲੀ ਆ ਨਾ, ਜਿਹੜੀ 2015 ਦੀ ਹੋਈ ਆ, ਉਹ ਸਾਡੇ ਕੋਲ ਆ। ਅਤੇ ਸਟੇਅ ਸਾਨੂੰ ਮਿਲਿਆ, ਸਾਡਾ ਸਟੇਅ ਉਹਨਾਂ ਨੂੰ ਮਿਲਿਆ।
ਹਾਂਜੀ।
ਉਹਨਾਂ ਕੋਲ ਆਪਦਾ ਸਟੇਅ ਨਹੀਂ ਹੈਗਾ, ਸਾਡੇ ਵਾਲਾ ਸਟੇਅ ਉਹਨਾਂ ਕੋਲ ਵੀ ਹੈਗਾ ਅਤੇ ਸਾਡਾ ਸਟੇਅ ਮੇਰੇ ਨਾਂ 'ਤੇ ਸਟੇਅ ਆ, ਤਰਸੇਮ ਕੌਰ ਦੇ ਨਾਂ 'ਤੇ ਸਟੇਅ ਮਿਲਿਆ ਜਿਹੜਾ ਸਾਨੂੰ 10ਵੇਂ ਮਹੀਨੇ 'ਚ।
ਹਾਂਜੀ।
ਉਹੀ ਸਟੇਅ ਇਹਨਾਂ ਦੇ ਕੋਲ ਆ। ਇਹਨੇ ਵਿਖਾਇਆ ਵੀ ਸੀ ਕਿਸੇ ਨੇ, ਨਾ ਜੀ ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਪਤਾ ਨਹੀਂ।
ਹਾਂਜੀ।
ਉਹਨਾਂ ਨੇ ਗਾੜੀਆਂ ਕਿਹਾ ਕਿ ਤੂੰ ਅਨਪੜ੍ਹ ਆ ਅਤੇ ਕੋਈ ਆਂਢ ਗੁਆਂਢ ਦਾ ਪੜ੍ਹਿਆ ਸੀ, ਉਹਨੂੰ ਵਿਖਾ ਲੈਂਦੇ ਵੀ ਸਟੇਅ ਕਿਹਦੇ ਨਾਂ 'ਤੇ ਆ।
ਉਹ ਹੀ ਸਟੇਅ ਲਈ ਫਿਰਦੇ, ਸਾਡੇ ਵਾਲਾ ਇਹ ਲਈ ਫਿਰਦੇ ਅਤੇ ਸਾਡੇ ਵਾਲਾ ਸਾਡੇ ਕੋਲ ਆ। ਅਤੇ ਹੁਣ ਇਹਨੂੰ ਡੱਕਣ ਗਏ ਪੱਠਿਆਂ ਦਾ ਵੱਢਣ ਤੋਂ, ਅਤੇ ਉਹ ਅੱਗੇ ਇੱਕ ਵਾਰ ਪਹਿਲੋਂ ਇਹਨੇ ਕੁੱਟਿਆ, ਮੁੜ ਕੇ ਫਿਰ ਪਹਿਲੋਂ ਨਿਰਮਲ ਸਿੰਘ ਨੇ ਅਤੇ ਨਿਰਮਲ ਸਿੰਘ ਦੀ ਘਰਵਾਲੀ ਨੇ ਕੁੱਟਿਆ, ਦੋਵਾਂ ਜੀਆਂ ਨੇ। ਮੁੜ ਕੇ ਮੇਜਰ ਸਿੰਘ ਇਕੱਲੇ ਨੇ ਕੁੱਟਿਆ ਇਹਦੀ ਇੱਜ਼ਤ ਨੂੰ ਪਏ। ਮੁੜ ਕੇ ਦੁਬਾਰਾ ਹੁਣ ਇਹਦੀ ਫੇਰ ਸਿਰ ਪਾੜਿਆ ਇਹਦਾ ਅਤੇ ਇਹ ਛਡਾਉਣ ਲੱਗਾ ਮੁੰਡਾ ਅਤੇ ਮੁੰਡੇ ਦੀ ਬਾਂਹ 'ਤੇ ਵੱਜੀ।
ਇਸ ਸੰਬੰਧੀ ਦਰਖਾਸਤ ਦਿੱਤੀ ਕਿਤੇ ਤੁਸੀਂ?
ਇਹ ਐਤਕੀ ਅੱਜ ਵਾਲੀ ਨਹੀਂ ਦਿੱਤੀ, ਪਹਿਲੀਆਂ ਦਰਖਾਸਤਾਂ ਦਿੱਤੀਆਂ।
ਹਾਂਜੀ, ਪਰ ਮਤਲਬ ਉਹਨਾਂ ਨੂੰ ਇਹ ਗੱਲ ਆਖੀ ਜਾ ਰਹੀ ਆ ਕਿ ਉਹਨਾਂ ਦੇ 10 ਵਜੇ ਦੇ ਸੱਟਾਂ ਲੱਗੀਆਂ, ਪਰ ਤੁਹਾਡੇ ਵੱਲੋਂ ਬਾਅਦ ਆਪ ਜਾਣ ਬੁੱਝ ਕੇ ਸੱਟਾਂ ਲਾ ਕੇ ਤੇ ਫਿਰ 2 ਵਜੇ ਦਾਖਲ ਹੋਏ ਆ।
ਉਹ ਤੁਹਾਨੂੰ ਦੱਸਦੇ ਨੇ ਵੀ ਪਹਿਲਾਂ ਸਰਹਾਲੀ ਗਏ ਆ, ਇਹਨਾਂ ਨੂੰ ਕੋਈ ਪਤਾ ਨਹੀਂ ਵੀ ਕਿੱਥੇ ਜਾਈਏ ਕਿੱਥੇ ਨਾ, ਆਪਣੇ ਆਪ ਹੀ ਇੱਕ ਮੇਰਾ ਬੇਟਾ ਚਲਾਉਂਦਾ ਸੀ ਅਤੇ ਮਾਂ ਪੁੱਤ ਮਗਰ ਬੈਠੇ ਸੀ। ਇਹ ਸਰਹਾਲੀ ਗਏ ਸਰਕਾਰੀ ਹਸਪਤਾਲ, ਉਹਨਾਂ ਨੇ ਕਿਹਾ TARAN TARN ਚੱਲ ਜਾਓ। ਇਹ TARAN TARN ਚੱਲ ਗਏ। TARAN TARN ਵਾਲਿਆਂ ਨੇ ਕਿਹਾ ਤੁਹਾਨੂੰ ਹੋਸਪਿਟਲ ਲੱਗਦਾ ਹੈ ਇਲਾਕਾ ਤੁਹਾਡਾ ਖਡੂਰ ਸਾਹਿਬ, ਤੁਸੀਂ ਉੱਥੇ ਜਾਓ। ਉੱਥੇ ਫਿਰ ਇੱਥੇ ਆਪ ਇਕੱਲੇ ਨਹੀਂ ਆਏ ਵੀ ਉਹ ਵੀ ਇੱਥੇ ਆ, ਇਹ ਵੀ ਇੱਥੇ, ਸਾਨੂੰ ਕਿਤੇ ਜਾਂਦਿਆਂ ਨੂੰ ਹੋਰ ਨਾ ਕੁੱਟਮਾਰ ਕਰਨ। ਇਹਨਾਂ ਨੇ ਮੁੜ ਕੇ ਉਹਨਾਂ ਪੰਪ ਵਾਲਿਆਂ ਨੂੰ ਫੋਨ ਕੀਤਾ ਵੀ ਅਸੀਂ ਹੁਣ ਕਿੱਥੇ ਜਾਈਏ, ਕੀ ਕਰੀਏ। TARAN TARN ਨੂੰ ਆਉਂਦੇ ਆਉਂਦਿਆਂ ਨਾ ਉਹਨਾਂ ਨੂੰ ਫੋਨ ਲਾਇਆ ਵੀ ਸਾਡੇ ਨਾਲ ਆਹ ਵਾਕਾ ਵਰਤ ਗਿਆ, ਵੀ ਅਸੀਂ ਹੁਣ ਕੀ ਕਰੀਏ। ਇਹਨਾਂ ਨੇ ਉਹਨਾਂ ਕਿਹਾ ਵੀ ਤੁਹਾਨੂੰ ਨਹੀਂ ਪਤਾ ਲੱਗਣਾ, ਤੁਸੀਂ ਇੱਥੇ ਆ ਜਾਓ ਅਤੇ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ। ਫਿਰ ਉਹਨੂੰ ਗੱਡੀ 'ਤੇ ਪਾ ਕੇ ਅਤੇ ਇੱਥੇ ਲੈ ਕੇ ਆਏ। ਸੱਟਾਂ ਇਹਨਾਂ ਨੂੰ ਸਵੇਰ ਦੀਆਂ 9 ਵਜੇ ਦੀਆਂ ਲੱਗੀਆਂ ਹੋਈਆਂ। ਅਤੇ ਫਿਰ ਇੱਥੇ ਆਉਂਦੇ ਆਉਂਦਿਆਂ ਵੀ ਇਹਨਾਂ ਨੇ ਕਾਗਜ਼ ਪੱਤਰ ਬਣਾਉਂਦੇ ਕਿੰਨਾ ਟਾਈਮ ਲਾ ਤਾ।
ਠੀਕ ਹੈ ਜੀ।
ਹਾਂ, ਤਾਂ ਜਿਹੜੀ ਗੱਲ ਸੱਚੀ ਅਸੀਂ ਤਾਂ ਉਹ ਕਰਾਂਗੇ। ਸਾਨੂੰ ਝੂਠੀਆਂ ਗੱਲਾਂ ਬਣਾਉਣੀਆਂ ਨਹੀਂ ਆਉਂਦੀਆਂ ਅਤੇ ਨਾ ਹੀ ਅਸੀਂ ਬਣਾਉਣੀਆਂ, ਨਾ ਹੀ ਅਸੀਂ ਝੂਠਿਆਂ ਦੇ ਰਾਹ ਜਾਣਾ ਜਾਣਾ ਅਤੇ ਨਾ ਹੀ ਜਾਣਾ।
ਵੀਰ, ਮੇਰਾ ਨਾਂ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਤੁਹਾਡਾ ਲੜਾਈ ਝਗੜਾ ਕਿਹੜੀ ਗੱਲੋਂ ਹੋਇਆ, ਕੀ ਸੀ ਮਾਮਲਾ ਇਹ?
ਉਹ ਵੀਰ, ਇਹਨਾਂ ਨੇ ਮੰਡ ਨਾ ਸਾਡੇ ਪੱਠੇ ਬੀਜੇ ਸੀ ਅਤੇ ਇਹ ਉੱਥੇ ਰੋਜ਼ ਪੱਠੇ ਵੱਢਣ ਜਾਂਦੇ ਸੀ ਅਤੇ ਅਸੀਂ ਇਹਨਾਂ ਨੂੰ ਡੱਕਣ ਗਏ ਅਤੇ ਇਹ ਗਾੜੀਓਂ ਸਾਨੂੰ ਦਾਤਰ ਲੈ ਕੇ ਪੈ ਗਿਆ। ਮੇਰੀ ਮੰਮੀ ਦੇ ਸਿਰ 'ਚ ਮਾਰਿਆ ਦਾਤਰ ਅਤੇ ਮੈਂ ਮੁੜ ਕੇ ਮੰਮੀ ਨੂੰ ਛਡਾਉਣ ਗਿਆ, ਮੈਂ ਆਪਦੀ ਮਾਤਾ ਨੂੰ ਛਡਾਉਣ ਗਿਆ ਅਤੇ ਮੇਰੇ ਵੀ ਉਹ ਲੱਗੇ ਮਾਰਨ ਅਤੇ ਮੇਰੀ ਬਾਂਹ 'ਤੇ ਵੱਜ ਗਿਆ ਅਤੇ ਇੱਕ ਆਹ ਮਾੜਾ ਜਿਹਾ ਬੁੱਲ੍ਹ 'ਤੇ ਵੱਜਾ ਵਾ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਵਾ ਅਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ। ਇਹਨਾਂ ਦੀ ਪਹਿਲਾਂ ਵੀ ਦੋ ਤਿੰਨ ਵਾਰ ਕੁੱਟਮਾਰ ਕੀਤੀ ਆ, ਉਦੋਂ ਵੀ ਅਸੀਂ ਥਾਣੇ ਦਰਖਾਸਤ ਦਿੱਤੀ ਸੀ ਅਤੇ ਉੱਥੇ ਕੋਈ ਸੁਣਵਾਈ ਨਹੀਂ ਹੋਈ ਸਾਡੀ ਅਤੇ ਅੱਜ ਇਹਨਾਂ ਫਿਰ ਚੌਥੀ ਵਾਰ ਸਾਨੂੰ ਕੁੱਟਿਆ ਵਾ।
ਤੁਸੀਂ ਦਰਖਾਸਤ ਦਿੱਤੀ ਕਿਸੇ ਜਗ੍ਹਾ ਤੇ?
ਹਾਂਜੀ, ਅਸੀਂ ਪਹਿਲਾਂ ਦਰਖਾਸਤ ਡੇਰੇ ਸਾਹਿਬ ਦਿੱਤੀ, ਸਾਨੂੰ ਡੇਰਾ ਸਾਹਿਬ ਚੌਂਕੀ ਲੱਗਦੀ ਆ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਤੇ ਫਿਰ ਅਸੀਂ ਖਡੂਰ ਸਾਹਿਬ ਇੱਥੇ ਗੋਇੰਦਵਾਲ ਸਾਹਿਬ ਵੀ ਦਰਖਾਸਤ ਦਿੱਤੀ ਅਤੇ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ। SSP ਦੇ ਦਰਖਾਸਤ ਵੀ ਦਿੱਤੀ ਸੀ ਅਸੀਂ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ।
ਭਾਜੀ, ਕੀ ਨਾਂ ਜੀ?
ਮੇਰਾ ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ, ਕਿਹੜਾ ਪਿੰਡ ਆ?
ਪਿੰਡ ਭੈਲ ਢਾਏ ਵਾਲਾ ਸਾਡਾ।
ਇਹ ਜਿਹੜਾ ਲੜਾਈ ਝਗੜੇ ਦਾ ਮਾਮਲਾ ਵਾ, ਕੀ ਹੈ ਇਸ ਦਾ ਮਾਮਲਾ?
ਇਹ ਜੀ ਇਹਦਾ ਭਰਾ ਹੀ ਵੱਡਾ, ਉਹਨੂੰ ਇਹ ਸਾਂਭਦਾ ਸੂਦਾ ਸੀ।
ਜੀ। ਜੀ।
ਉਹ ਜਦੋਂ ਮੰਜੇ ਤੇ ਡਿੱਗ ਪਿਆ ਤੇ ਵਿਚਾਰਾ ਇਹ ਲੈ ਕੇ ਜਾਂਦਾ ਸੀ ਰਾਤ ਦੇ, ਤੇ ਜਿਹੜੀ ਦੂਜੀ ਪਾਰਟੀ ਆ, ਉਹ ਉਹਨਾਂ ਨਾਲ ਮਗਰ ਪਈ ਆ, ਉਹ ਕਿੱਲਾ ਸਵਾ ਕਿੱਲਾ ਪੈਲੀ ਜਿਹੜਾ ਨਾ ਹੋਵੇ ਇਹਦੇ ਨਾਂ ਕਰ ਗਿਆ।
ਜੀ।
ਤੇ ਹੁਣ ਉਹ ਆਂਦੇ ਕਿ ਸਾਨੂੰ ਹਿੱਸਾ ਦਿਓ, ਹਿੱਸਾ ਕਿਸ ਤਰ੍ਹਾਂ ਦੇ ਨਾਂ ਤੇ ਪੈਲੀ ਇਹਨਾਂ ਦੇ ਆ, ਇੰਤਕਾਲ ਚੜੀ ਆ, ਰਜਿਸਟਰੀ ਇਹਨਾਂ ਨਾਮ ਆ। ਤੇ ਬਾਕੀ ਜੋ ਵੀ ਮੰਡ ਦੇ ਵਿੱਚ ਪਹਿਲਾਂ ਤੇ ਇਹਨਾਂ ਤੇ ਹੀ ਪੈਲੀ ਵਾਹਤੀ, ਕਣਕ ਵਾਹਤੀ, ਫਿਰ ਉਹਨਾਂ ਨੇ ਰਾਉਂਡ ਅਪ ਕਰਕੇ ਸਪਰੇਅ ਕਰਤੀ। ਹੁਣ ਇਹ ਸੋਮਵਾਰ ਫੇਰ ਗਲ ਪੈ ਗਏ ਆ।
ਇਸ ਸੰਬੰਧੀ ਕੰਪਲੇਂਟ ਲਿਖਾਈ ਇਹਨਾਂ ਨੂੰ ਕਿਤੇ?
ਬਾਕੀ ਅਜੇ ਤੱਕ ਕੋਈ ਸੁਣਾਈ ਨਹੀਂ ਹੋਈ। ਜੇ ਥਾਣੇ ਗਏ ਉੱਥੇ ਸੁਣਾਈ ਨਹੀਂ ਹੋਈ, ਜੇ ਐਸਐਸਪੀ ਦੇ ਗਏ ਉੱਥੇ ਸੁਣਾਈ ਨਹੀਂ ਹੋ ਗਈ। ਹੁਣ ਪਿੰਡ ਦਾ ਇੱਕ ਪ੍ਰਧਾਨ ਆਮ ਪਾਰਟੀ ਦਾ ਗੁਰਦਿਆਲ ਸਿੰਘ, ਉਹ ਸਾਰਾ ਕੁਝ ਕਰਾਉਣ ਡਿਆ, ਉਹੀ ਹਰ ਚਾਰ ਚਫੇਰੇ ਉਹ ਕਰਾਉਣ ਡਿਆ। ਹੁਣ ਦੱਸੋ ਕਿ 9 ਵਜੇ ਦੀ ਲੜਾਈ ਹੋਈ ਆ, 10 ਵਜੇ ਇੱਥੇ ਦਾਖਲ ਹੋ ਗਏ ਆ।
ਜੀ।
ਤੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਜਾਣ, ਠਾਕੁਰ ਲਾਗੇ ਕੈਮਰੇ ਆ, ਮੋੜ ਤੇ ਕੈਮਰੇ ਆ, ਉਹਦੇ ਪ੍ਰਧਾਨ ਦੇ ਘਰ ਕੈਮਰੇ ਆ, ਪੰਪ ਤੇ ਕੈਮਰੇ ਆ, ਕਿੰਨੇ ਵਜੇ ਬੰਦੇ ਗਏ ਆ, ਕਿੰਨੇ ਵਜੇ ਉੱਥੋਂ ਵੱਢ ਕੇ ਲਿਆਏ ਆ, ਇਹ ਸਾਰਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਅੱਜ ਤੁਸੀਂ ਹਸਪੀਟਲ ਐਡਮਿਟ ਹੋਏ ਜੇ, ਡਾਕਟਰਾਂ ਵੱਲੋਂ ਕੀ ਕਿਹਾ ਗਿਆ?
ਡਾਕਟਰਾਂ ਵੱਲੋਂ ਕਿਹਾ ਗਿਆ ਵੀ ਜਿਸ ਤਰ੍ਹਾਂ ਤੁਹਾਡੇ ਸੱਟ ਲੱਗੀ ਆ ਵੀ ਉਹ ਸਾਨੂੰ 23-24 ਦਿੱਤੀ ਆ ਤੇ 23-24 ਦੇ ਕੇ ਥਾਣੇ ਭੇਜਤੀ ਆ। ਚਲੋ ਅਸੀਂ ਤਾਂ ਛੁੱਟੀ ਲੈ ਕੇ ਲੈ ਹੀ ਜਾਣਾ, ਸਾਡੇ ਤੇ ਜੋ ਸੱਟ ਲੱਗੀ ਅਸੀਂ ਤਾਂ ਉਹੀ ਲੈ ਕੇ ਆਏ ਆ। ਰੱਬ ਨੂੰ ਜਾਣ ਦੇਣੀ, ਨਾ ਅਸੀਂ ਕੁਛ ਕਰਨਾ, ਨਾ ਸਾਨੂੰ ਕਰਨ ਦੀ ਲੋੜ।
ਉੱਚ ਅਧਿਕਾਰੀ ਨੂੰ ਕੀ ਮੰਗ ਕਰਦੇ?
ਅਸੀਂ ਮੰਗਦੇ ਹਾਂ ਕਿ ਸਾਨੂੰ ਬਿਲਕੁਲ ਇਨਸਾਫ ਹੋਣਾ ਚਾਹੀਦਾ। ਇਹ ਨਹੀਂ ਕਿ ਬੰਦਾ ਘਰ ਵੱਢ ਕੇ ਤੇ ਲਿਆਣ ਕੇ 9 ਵਜੇ ਦੀ ਲੜਾਈ ਹੋਈ ਆ ਤੇ ਲਿਆਣ ਕੇ 2, 2:30, 3 ਵਜੇ ਬੰਦਾ ਇੱਥੇ ਦਾਖਲ ਕਰਾਉਣਾ ਤੇ ਸਾਡਾ ਪਰਚਾ ਬਣ ਜੇ। ਉਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਹਾਂਜੀ ਵੀਰੇ, ਕੀ ਨਾਮ?
ਮੇਰਾ ਨਾਮ ਭਾਈ ਨਿਰਮਲ ਸਿੰਘ ਹੈ ਜੀ, ਮੈਂ
ਨਿਰਮਲ ਸਿੰਘ ਜੀ, ਕਿਹੜਾ ਪਿੰਡ ਹੈ?
ਪਿੰਡ ਭੈਲ ਹੈ ਜੀ।
ਜਿਹੜਾ ਲੜਾਈ ਝਗੜੇ ਦਾ ਮਾਮਲਾ ਵਾ, ਕੀ ਹੈ ਸਾਰਾ ਮਾਮਲਾ ਇਹ?
ਇਹ ਲੜਾਈ ਝਗੜੇ ਦਾ ਜੀ, ਮੈਂ ਤੇ ਬਾਪੂ ਮੇਰਾ ਪੱਠੇ ਵੱਢਣ ਗਏ ਸੀ ਤੇ ਜ਼ਮੀਨੀ ਝਗੜਾ ਲੋਅਰ ਕੋਰਟ 'ਚ ਆਪਣਾ ਕੇਸ ਚੱਲਣ ਡਿਆ ਜੀ। ਉਹਦੇ ਚੱਕਰ ਦੇ ਵਿੱਚ ਉਹਨਾਂ ਸਾਡੇ ਤੇ ਹਮਲਾ ਕੀਤਾ ਵਾ ਜੀ ਤੇ ਜੋ ਵੀ ਸਾਡੇ ਬਾਪੂ ਦੇ ਸੱਟਾਂ ਲਾਈਆਂ, ਮੇਰੇ ਲਾਈਆਂ ਸੱਟਾਂ, ਅਣਪਛਾਤੇ 7-8 ਬੰਦੇ ਸੀ ਤੇ ਮੇਰੇ ਵੀ ਕਾਫੀ ਸੱਟਾਂ ਲਾਉਣ ਨੂੰ ਕੋਸ਼ਿਸ਼ ਕੀਤੀ, ਪਰ ਬਚਾਅ ਹੋ ਗਿਆ। ਪਰ ਚਾਚਾ ਚੰਨੀ ਜਾ ਰਿਹਾ ਸੀ ਆਪਣੇ ਰਸਤੇ ਦੇ ਵਿੱਚ ਦੀ ਤੇ ਪਰ ਜਿਹੜਾ ਆਮ ਪਾਰਟੀ ਦਾ ਪ੍ਰਧਾਨ ਉਹ ਸਾਨੂੰ ਦਬਾਅ ਕਰਕੇ ਸਾਡੀ 9 ਵਜੇ ਦੀ ਲੜਾਈ ਹੋਈ ਤੇ 10 ਵਜੇ ਅਸੀਂ ਇੱਥੇ ਪੇਸ਼ ਹੋ ਗਏ ਹਾਂ। ਉਹ 2 ਵਜੇ ਆਏ ਆ ਜੀ। ਉਹ 2 ਵਜੇ ਆਣ ਕੇ ਤੇ ਆਪਦੀਆਂ ਸੱਟਾਂ ਸੁੱਟਾਂ ਲਾ ਕੇ, ਆਪਦੇ ਪੰਪ ਤੇ ਸੱਟਾਂ ਲਾ ਕੇ ਜਾਂ ਕੋਈ ਕੈਮਰਾ ਕਢਾ ਕੇ ਵੇਖ ਲਓ, ਪਿੱਛੋਂ ਹੀ ਸੱਟਾਂ ਲਾ ਕੇ ਆਏ ਆ ਜੀ। ਤੇ ਉਹ ਹੁਣ ਸਾਡੇ ਤੇ ਪਰਚਾ ਬਣਾਉਣ ਨੂੰ ਫਿਰਦੇ ਆ ਜੀ।
ਕੌਣ ਆ ਬੰਦੇ, ਕਿੱਥੋਂ ਦੇ ਆ ਉਹ, ਕੀ ਰੰਜਿਸ਼ ਕੀ ਸੀ,
ਤੇ ਉਹ ਮੇਰੇ ਚਾਚੇ ਤਾਏ ਦੇ ਮੁੰਡੇ ਆ ਜੀ।
ਕੀ ਕਾਰਨ ਰਿਹਾ ਲੜਾਈ ਦਾ ਪੂਰਾ?
ਇਹ ਸਾਡਾ ਭਾਜੀ ਕੇਸ ਚੱਲਦਾ ਵਾ ਇਹ ਕੋਰਟ ਦੇ ਵਿੱਚ ਜੀ।
ਜੀ।
ਹਾਂਜੀ, ਤੇ ਐਸਐਸਪੀ ਦੇ ਨਾਲ ਵੀ ਰਿਪੋਰਟ ਦਿੱਤੀ ਸੀ ਸਾਹਿਬ ਨੂੰ ਤੇ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਤੇ ਐਸਐਸਪੀ ਨੂੰ ਗੋਇੰਦਵਾਲ ਐਸਐਚ ਨੂੰ ਮਿਲੇ ਸੀ, ਉਹ ਅਸੀਂ ਐਤਵਾਰ ਗਏ ਸੀ, ਮੈਂ ਤੇ ਚਾਚਾ ਚਰਨਜੀਤ। ਉੱਥੇ ਆਖਿਆ ਵੀ ਸਾਡਾ ਜੋ ਵੀ ਸਾਡਾ ਦਰਖਾਸਤ ਦੇ ਵਿੱਚ ਬਿਆਨ ਸਾਡਾ ਉਹੋ ਹੀ ਰਹੂਗਾ। ਤੇ ਪਰ ਸਾਡੀ ਸੋਮਵਾਰ ਅਸੀਂ ਪੱਠੇ ਲੈਣ ਗਏ ਤੇ ਸਾਡੇ ਤੇ ਫਿਰ ਇਹਨਾਂ ਹਮਲਾ ਕੀਤਾ ਵਾ ਇਹਨਾਂ ਨੂੰ।
9 ਵਜੇ ਲੜਾਈ ਹੋਈ ਹੈ ਜੀ।
ਹਾਂਜੀ।
ਤੇ 9 ਵਜੇ ਲੜਾਈ ਹੋਈ ਤੇ ਫਿਰ ਮੁੜ ਕੇ ਡਾਂਗ ਮਾਰਤੀ ਮੇਰੇ ਸਿਰ 'ਚ ਤੇ ਬੇਹੋਸ਼ ਹੋ ਗਿਆ, ਮੈਨੂੰ ਤਾਂ ਪਤਾ ਨਹੀਂ ਲੱਗਾ।
ਕੀ ਕਾਰਨ, ਲੜਾਈ ਦਾ ਕਾਰਨ ਕੀ ਹੈ ਮੇਨ?
ਪੈਲੀ ਦਾ ਝਗੜਾ ਹੈ।
ਠੀਕ ਹੈ ਜੀ।